ਮੈਂ ਮਹਿਸੂਸ ਕਰਦਾ ਕਿਉਂਕਿ ਮੈਂ ਵਿੱਚ ਰਹਿ ਕੇ ਵੀ ਕਿਉਂਕਿ ਜਿਹੜਾ ਬੰਦਾ ਵਿੱਚ ਹੁੰਦਾ ਉਹਨੂੰ ਕਈ ਵਾਰੀ ਕਮੀਆਂ ਜ਼ਿਆਦੇ ਮਹਿਸੂਸ, ਉਹ ਛੇਤੀ ਫੜ ਲੈਂਦਾ ਵੀ ਆਹ ਕਮੀਆਂ ਰਹੀਆਂ। ਤੇ ਮੈਂ ਕਿਸੇ ਨੂੰ ਦੋਸ਼ ਨਹੀਂ ਬਜਾਏ, ਕਿਉਂਕਿ ਅਸੀਂ ਵੀ ਵਿੱਚ ਬਰਾਬਰ ਦੇ ਨਹੀਂ ਤਾਂ ਭਾਗੀਦਾਰ ਜ਼ਰੂਰ ਹਾਂ। ਫਿਰ ਸੱਤਾ ਪ੍ਰਾਪਤੀ ਨਿਸ਼ਾਨਾ ਰਹਿ ਗਈ ਤੇ ਉਸ ਸੱਤਾ ਦੇ ਵਿੱਚ ਬਣੇ ਰਹਿਣਾ, ਉਹ ਜਿਹੜੀਆਂ ਕਮੀਆਂ, ਗਲਤੀਆਂ ਜਾਂ ਜੇ ਮੈਂ ਕਹਾਂ ਗੁਨਾਹ, ਉਹ ਉਸ ਦਾ ਫਲਸਰੂਪ ਹੈ। ਉਹ ਸੱਤਾ ਦੇ ਵਿੱਚ ਬਣੇ ਰਹਿਣਾ, ਸੱਤਾ ਦੀ ਪ੍ਰਾਪਤੀ ਜਿਹੜੀ ਇੱਕ ਬਹੁਤ ਵੱਡਾ ਜਿਹੜੀ ਕਮੀ, ਜਿਹਦੇ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਇਸ ਹਾਸ਼ੀਏ ਤੇ ਗਿਆ ਹੈ, ਲੋਕਾਂ ਦਾ ਵਿਸ਼ਵਾਸ ਟੁੱਟਿਆ। ਲੀਡਰਸ਼ਿਪ ਸੈਂਟਰਲਾਈਜ਼, ਕੇਂਦਰੀਕਰਨ ਫੈਸਲਿਆਂ ਦਾ, ਲੀਡਰਸ਼ਿਪ ਦਾ, ਜਿਹੜੀ ਇੱਕ ਪੰਚ ਪ੍ਰਧਾਨੀ ਦਾ ਸਿਧਾਂਤ ਸਾਨੂੰ ਦਿੱਤਾ ਸੀ, ਉਹ ਖਤਮ ਹੋ ਗਿਆ। ਪਹਿਲਾਂ ਲੀਡਰ ਹੁੰਦੇ ਸਾਰੇ ਵਿਚਾਰ ਕੇ ਬੈਠ ਕੇ ਫੈਸਲਾ ਕਰਦੇ ਸੀ। ਕੋਈ ਇੱਕ ਲੀਡਰ ਦੀ ਰਾਏ ਇੰਨਾ ਜਿਹੜੀ ਮਾਇਨੇ ਨਹੀਂ ਸੀ ਰੱਖਦੀ, ਜਿਹੜੀ ਇੱਕ ਸਾਂਝੀ ਜਿਹੜੀ ਇੱਕ ਨਿਚੋੜ ਰਾਏ ਦਾ ਨਿਕਲਦਾ ਸੀ ਉਹਦੇ ਤੇ ਚੱਲਦੇ ਸੀ। ਪਰ ਇਹ ਵੀ ਜਿਹੜਾ ਹੈ ਇੱਕ ਪੰਚ ਪ੍ਰਧਾਨੀ ਦਾ ਇੱਕ ਸਿਧਾਂਤ ਸੀ, ਉਹ ਵੀ ਅਸੀਂ ਖਤਮ ਕਰ ਲਿਆ। ਲੀਡਰਸ਼ਿਪ ਦੀ ਕ੍ਰੈਡੀਬਿਲਟੀ ਸੀ, ਵਿਸ਼ਵਾਸਯੋਗਤਾ ਸੀ, ਉਹ ਇਹ ਸਾਰੀਆਂ ਚੀਜ਼ਾਂ ਕਰਕੇ ਹੌਲੀ ਹੌਲੀ ਖਤਮ ਹੋ ਗਈ। ਜਿਹੜਾ ਹੈ ਲੀਡਰਸ਼ਿਪ ਕਰਕੇ ਜਿਹੜਾ ਅਕਾਲੀ ਸ਼ਬਦ ਕਿਸੇ ਸਮੇਂ ਬਹੁਤ ਸਤਿਕਾਰ ਨਾਲ ਲਿਆ ਜਾਂਦਾ ਸੀ, ਅਕਾਲੀ ਲੀਡਰਾਂ ਦਾ ਸਤਿਕਾਰ ਹੁੰਦਾ ਸੀ, ਮੈਂ ਸਮਝਦਾ ਇਹ ਸ਼ਬਦ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਕਿ ਉਸ ਸ਼ਬਦ ਨੂੰ ਵੀ ਕਿਤੇ ਨਾ ਕਿਤੇ ਅਸੀਂ ਬਦਨਾਮ ਕਰਤਾ।